ਇਹ ਰੋਟੀ ਆ ਗਈ ਜੀ ਸਾਰਾ ਇਹ ਲੋਕੀ ਜਨਾ ਇੱਕ ਬੋਬੋ ਵੀ ਪੰਜਾਬ ਵਾਟੇ ਵੀਡੀਓ ਭੇਜਦਾ ਠੀਕ ਹੈ ਦੇ ਖਿਲਾਫ ਜਿਹੜੀ ਮਹਿੰਮ ਚੱਲ ਰਹੀ ਹੈ ਇਹਦੇ ਸਬੰਧ ਵਿੱਚ ਪੰਜਾਬ ਸਰਕਾਰ ਸਾਡੇ ਡੀਜੀਪੀ ਪੰਜਾਬ ਡੀਆਈਜੀ ਰੇਂਜ ਅਤੇ ਸੀਨੀਅਰ ਅਫਸਰਾਂ ਵੱਲੋਂ ਵੱਖ-ਵੱਖ ਟਾਈਮਾਂ ਦੇ ਉੱਪਰ ਸਾਨੂੰ ਹਦਾਇਤਾਂ ਜਾਰੀ ਹੁੰਦੀਆਂ ਇਹ ਹਦਾਇਤਾਂ ਨੂੰ ਫੋਲੋ ਕਰਦੇ ਕਰਦੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਸਾਰੇ ਐਸਐਚਓਜ਼ ਤੇ ਹਲਕਾ ਜੀਓਜ਼ ਨਾਲ ਡੇਲੀ ਮੀਟਿੰਗ ਕਰਕੇ ਇਹ ਸਬੰਧੀ ਉਹਨਾਂ ਦੀ ਕਾਰਗੁਜ਼ਾਰੀ ਰਿਪੋਰਟ ਜਿਹੜੀ ਹੈਗੀ ਹੈ ਲਈ ਜਾਂਦੀ ਹੈ ਇਸੇ ਮੁਹਿੰਮ ਦੇ ਵਿੱਚ ਇਸੇ ਮਿਹਨਤ ਸਦਕਾ ਸਾਡੀ ਸੀਆਈਏ ਟੀਮ ਨੂੰ ਅਤੇ ਸਿਟੀ ਨਵਾਂ ਸ਼ਹਿਰ ਪੁਲਿਸ ਸਟੇਸ਼ਨ ਟੀਮ ਨੂੰ ਉਸ ਟਾਈਮ ਇੱਕ ਉਪਲਬਧੀ ਮਿਲੀ ਜਦੋਂ ਇੱਕ ਸੀਕ੍ਰੇਟ ਇਨਫੋਰਮੇਸ਼ਨ ਦੇ ਉੱਪਰ ਅਸੀਂ ਇੱਕ ਬੰਦੇ ਨੂੰ ਰਾਉਂਡ ਅਪ ਕੀਤਾ ਸਦਰਬੰਗੇ ਦੇ ਏਰੀਆ ਦੇ ਵਿੱਚ ਜਿਸ ਦਾ ਨਾਮ ਅਮਰਜੀਤ ਹੈ ਅਮਰਜੀਤ ਜਿਹੜਾ ਫਤਿਹਗੜ ਚੂੜੀਆਂ ਜ਼ਿਲ੍ਹਾ ਬਟਾਲਾ ਦਾ ਰਹਿਣ ਵਾਲਾ ਹੈ ਇਹਦੇ ਕੋਲੋਂ ਜਿਹੜੀ 120 ਗ੍ਰਾਮ ਦੀ ਜਿਹੜੀ ਰਿਕਵਰੀ ਹੋਈ ਜਦੋਂ ਇਹਨੂੰ ਪੁੱਛਗਿੱਛ ਕੀਤੀ ਗਈ ਤੇ ਇਹਨੇ ਦੱਸਿਆ ਕਿ ਇਹ ਸਾਡੇ ਏਰੀਆ ਦੇ ਵਿੱਚ ਇੱਕ ਲਾਢੀ ਨਾਮ ਦਾ ਵਿਅਕਤੀ ਹੈ ਜਿਹਨੂੰ ਇਹ ਸਪਲਾਈ ਕਰਦਾ ਸੀਗਾ ਤੇ ਲਾਢੀ ਜਿਹੜਾ ਸੀਗਾ ਫਰਦਰ ਇਹਨੂੰ ਇਹਦੀ ਸੇਲ ਕਰਕੇ ਤੇ ਇਹਦੇ ਤੋਂ ਆਪਣੇ ਪੈਸੇ ਦੀ ਜਿਹੜੀ ਹੈਗੀ ਹੈ ਉਹ ਆਮਦਨ ਕਰਦਾ ਸੀਗਾ ਫਿਰ ਹੈਗੋਣੀ ਵੀ ਵੀਡੀਓ ਫਿਲਹਾਲ ਇਨਵੈਸਟੀਗੇਸ਼ਨ ਚੱਲ ਰਹੀ ਹੈ ਇਨਵੈਸਟੀਗੇਸ਼ਨ ਦੇ ਵਿੱਚ ਹੋਰ ਰਿਕਵਰੀਜ਼ ਤੇ ਖੁਲਾਸੇ ਹੋਣ ਦੀ ਆਸ ਹੈ 44 ਮਾਮਲੇ ਦਰਜ ਨੇ ਇਹਨੂੰ ਇਨਵੈਸਟੀਗੇਟ ਕਰਦੇ ਆ ਲਾਢੀ ਜਿਹੜਾ ਹੈਗਾ ਇਹ ਇੱਕ ਝੰਡਿਆਲਾ ਜਿਹੜਾ ਕਿ ਸਦਰ ਬੰਗਾ ਦਾ ਏਰੀਆ ਉੱਥੇ ਦਾ ਰਹਿਣ ਵਾਲਾ ਹੈ ਤੋਂ ਅਨ ਫਰਦਰ ਇਹਦਾ ਰਿਮਾਂਡ ਹਾਸਲ ਕਰਕੇ ਤੇ ਇਹਦੇ ਕੋਲ ਫਰਦਰ ਜਿਹੜੀ ਹੈਗੀ ਇਹ ਪੁਸ਼ ਨਿਸ਼ ਕੀਤੀ ਜਾਉਂਦੀ ਹੈ ਜਿਹੜਾ ਬਟਾਰਿਆ ਵਾਲਾ ਕਿ ਉਹ ਕਿਧਰ ਦੇ ਰੇਂਜ ਚ ਆਇਆ ਜੀ ਇਹ ਹੁਣ ਇਨਵੈਸਟੀਗੇਟ ਕਰਦੇ ਆਂ ਇਹ ਬਾਰਡਰ ਦੇ ਏਰੀਆ ਦੇ ਵਿੱਚੋਂ ਡਰਗ ਸਪਲਾਈ ਕਰਦਾ ਸੀਗਾ ਕਿਸ ਤਰੀਕੇ ਦੇ ਨਾਲ ਕੋਈ ਲਿੰਕੇਜ ਸੀਗੇ ਕੀ ਸੀਗੇ ਇਹ ਜਿਹੜੇ ਹੈਗੇ ਦੌਰਾਨ ਇਨਵੈਸਟੀਗੇਸ਼ਨ ਆਪਾਂ ਐਸਟੈਬਲਿਸ਼ ਕਰਾਂਗੇ ਅਮਰਜੀਤ ਸਿੰਘ ਦਾ ਕੋਈ ਕੁਝ ਸ਼ੱਕ ਅਮਰਜੀਤ ਸਿੰਘ ਦਾ ਕ੍ਰਿਮੀਨਲ ਬੈਕਗ੍ਰਾਉਂਡ ਆਪਾਂ ਚੈੱਕ ਕਰ ਰਹੇ ਆ ਹੁਣ ਉਹਦਾ ਰਿਮਾਂਡ ਹਾਸਲ ਕੀਤਾ ਹੈ ਤੇ ਇਹਦੇ ਬਾਰੇ ਵੀ ਪ੍ਰੋਪਰ ਜਿਹੜੀ ਹੈਗੀ ਡਿਟੇਲ ਲਈ ਜਾਵੇ। ਉਹਨੂੰ ਕਾਬੂ ਕੀਤਾ ਗਿਆ ਢਾਬੇ ਦੇ ਸੀਗਾ ਕਿਸ ਵਹੀਕਲ ਦੇ ਸੀਗਾ। ਫਿਲਹਾਲ ਇਹਨੂੰ ਆਪਾਂ ਇੱਕ ਨਾਕੇ ਦੇ ਉੱਪਰ ਕਾਬੂ ਕੀਤਾ ਸੀਗਾ ਸਦਰ ਬੰਗੇ ਦੇ ਏਰੀਆ ਦੇ ਵਿੱਚੋਂ ਤੇ ਨਾਕੇ ਦੌਰਾਨ ਹੀ ਇਹਦੇ ਕੋਲੋਂ ਜਿਹੜੀ ਹੈਗੀ ਹੈ ਉਹ ਰਿਕਵਰੀ ਹੋਈ ਸੀ। ਕਾਰ ਸੀ ਕਿ ਦੋਵੇਂ ਕਿਸੇ ਨੂੰ ਛਤਕ ਰੋ ਰਿਹਾ ਸੀ ਕਾਰ ਸਦਰ ਨਮਾ ਸ਼ਹਿਰ 4 ਵੀਲਰ ਤੇ ਸੀ ਕਿ 2 ਵੀਲਰ ਤੇ ਸੀਗੇ। ਬਾਏ ਬਾਈ ਇਹ ਬੰਦਾ ਜਿਹੜਾ ਸੀਗਾ ਇਹ ਬਾਈ ਬੱਸ ਟਰੈਵਲ ਕਰਦਾ ਸੀਗਾ ਤੇ ਏਰੀਏ ਦੇ ਵਿੱਚ ਆ ਕੇ ਇਹ ਡਿਲੀਵਰੀ ਕਰਦਾ ਸੀਗਾ ਜਿਹੜਾ ਲਾਢੀ ਨਾਮ ਦਾ ਜਿਹੜਾ ਵਿਅਕਤੀ ਹੈ ਉਹ ਫਰਦਰ ਜਿਹੜਾ ਹੈਗਾ ਇਹ ਏਰੀਆ ਦੇ ਵਿੱਚ ਸਪਲਾਈ ਕਰਦਾ ਸੀ ਰਿਕਵਰੀ ਬਹੁਤ ਸਾਰੀ ਹੋ ਤੇ ਬਸ ਇੰਨਾ ਸੋਨ ਸਾਰਾ ਲੈ ਕੇ ਆ ਰਹੇ ਸੀ ਇਹਨਾਂ ਨਸ਼ੀਆਂ ਗੋਲੀਆਂ ਹੋ ਗਈਆਂ ਪਾਊਡਰ ਹੋ ਗਏ ਦੇਖੋ ਇਹਦੇ ਵਿੱਚ 120 ਗ੍ਰਾਮ ਦੀ ਰਿਕਵਰੀ ਹੋਈ ਅਗਰ 120 ਗ੍ਰਾਮ ਨੂੰ ਤੁਸੀਂ ਦੇਖੋਗੇ 120 ਗ੍ਰਾਮ ਬਹੁਤ ਛੋਟੀ ਜੀ ਜਿਹੜੀ ਹੁੰਦੀ ਉਹ ਓਕੂਪਾਈ ਹੋਏਗੀ ਕੈਪਸੂਲ ਦੇ ਨੇ ਜੀ ਬੀਟੇ ਵੀ ਆ 2 ਕਿਲੋ ਉਹ ਪੁਰਾਣੇ ਕੇਸ ਚ ਨਹੀਂ ਹੈ ਟੋਟਲ ਰਿਕਵਰੀ ਹੈ ਇਸ ਦੀ 2 ਮਿੰਟ ਕਿ ਨਹੀਂ ਦਿੰਦਾ ਜੀ ਰੀਮਾਂਡ ਆਪਾਂ ਹਲੇ ਪੇਸ਼ ਕਰਨ ਵਾਲਾ ਨੂੰ ਪੇਸ਼ ਕਰਕੇ ਆਪਾਂ ਇਹਦਾ ਮੈਕਸਿਮਮ ਤੋਂ ਮੈਕਸਿਮਮ ਰਿਮਾਂਡ ਹਾਸਲ ਕਰਨ ਦੀ ਕੋਸ਼ਿਸ਼ ਕਰਾਂਗੇ ਇਸ ਸਬੰਧੀ ਮੈਂ ਤੁਹਾਨੂੰ ਇੱਕ ਹੋਰ ਜਾਣਕਾਰੀ ਵੀ ਦੇਣਾ ਚਾਹੁੰਦਾ ਕਿ ਇਸ ਮਹੀਮ ਦੌਰਾਨ ਸਾਡੇ ਡਿਸਟ੍ਰਿਕਟ ਨਵਾਂ ਸ਼ਹਿਰ ਵੱਲੋਂ ਬੜੇ ਕੰਸਿਸਟੈਂਟ ਲੈਵਲ ਦੇ ਉੱਪਰ ਜਿਹੜੇ ਹੈਗਾ ਐਫਰਟ ਕੀਤੇ ਜਾ ਰਹੇ ਹਨ ਜਿਹਦੇ ਉੱਪਰ ਡਰੱਗਸ ਦੇ ਰੋਗਦਾਮ ਸੰਬੰਧੀ ਜਿਸ ਦਾ ਤੁਹਾਨੂੰ ਮੈਂ ਪਹਿਲਾਂ ਵੀ ਕਿਹਾ ਕਿ ਇਸ ਸਬੰਧੀ ਸਾਡੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਡੇਲੀ ਹਲਕਾ ਜੀਓਜ਼ ਤੇ ਬਾਕੀ ਜਿਹੜੇ ਐਸਚਓਜ਼ ਹੈਗੇ ਉਹਨਾਂ ਦੀ ਕਾਰਗੁਜ਼ਾਰੀ ਲਈ ਜਾਂਦੀ ਹੈ ਅਗਰ ਆਪਾਂ ਤੁਹਾਨੂੰ ਪਿਛਲੇ 2 ਮਹੀਨੇ ਦਾ ਵੇਰਵਾ ਦਈਏ ਤੇ ਪਿਛਲੇ 2 ਮਹੀਨਿਆਂ ਦੇ ਵਿੱਚ ਆਪਾਂ ਤਕਰੀਬਨ 182 ਕੇਸਿਸ ਜਿਹੜੇ ਰਜਿਸਟਰ ਕੀਤੇ ਹਨ ਤੇ ਬਖਸ਼ ਕੇਸਿਸ ਦੇ ਵਿੱਚ 193 ਵਿਅਕਤੀਆਂ ਨੂੰ ਆਪਾਂ ਗ੍ਰਿਫਤਾਰ ਕੀਤਾ ਹੈ ਅਗਰ ਆਪਾਂ ਰਿਕਵਰੀ ਦੀ ਗੱਲ ਕਰੀਏ ਹੀਰੋਇਨ ਜਿਹੜੀ ਹੈਗੀ ਹੈ 624 ਗ੍ਰਾਮ ਅਫੀਮ 1 ਕਿਲੋ 200 ਗ੍ਰਾਮ ਗੋਲੀਆਂ ਕੈਪਸੂਲ ਤਕਰੀਬਨ 2000 ਦੇ ਕਰੀਬ ਜਿਹੜੀ ਡੋਡਾਚੂਰਾ ਪੋਸਟ ਹੈਗੀ ਹੈ तकरीबन 3 ਕਿਲੋ ਦੇ ਕਰੀਬ ਨਸ਼ੀਲਾ ਪਾਊਡਰ ਜਿਹੜਾ ਹੈਗਾ ਉਹ तकरीबन 5 ਗ੍ਰਾਮ ਦੇ ਕਰੀਬ ਤੇ ਨਸ਼ੀਲੇ ਜਿਹੜੇ ਟੀਕੇ ਹੈਗੇ ਉਹ ਵੀ ਬਰਾਮਦ ਕੀਤੇ ਗਏ ਹਨ ਸਰ ਇਸ ਵਿੱਚ ਕਮਰਸ਼ੀਅਲ ਕੁਆਂਟੀਟੀ ਕੋਈ ਨਹੀਂ ਸਾਰੇ 1.75 ਗ੍ਰਾਮ 1 ਗ੍ਰਾਮ 2 ਗ੍ਰਾਮ 4 ਗ੍ਰਾਮ ਇਸ ਤਰ੍ਹਾਂ ਦਾ ਹੈਗਾ ਤੇ ਜਿਹੜਾ ਆਪਾਂ ਅਜਰੇ ਵੇਚ ਰਹੇ ਨੇ ਸੌਦਾਗਰ ਆਪਾਂ ਉਹਨੂੰ ਹੀ ਫੜ ਰਹੇ ਜਿਹੜੇ ਗਿਨ ਵਾਲੇ ਨੇ ਆਪਾਂ ਉਹਨੂੰ ਫੜ ਰਹੇ ਹਾਂ ਤੇ ਇਸ ਤਰ੍ਹਾਂ ਹੈ ਕਿ ਜਦੋਂ ਸਾਨੂੰ ਕਿਸੇ ਵੀ ਬੰਦੇ ਦੇ ਖਿਲਾਫ ਕੋਈ ਇਨਫੋਰਮੇਸ਼ਨ ਮਿਲਦੀ ਹੈ ਉਸ ਬੰਦੇ ਦੇ ਉੱਪਰ ਸਾਡੇ ਵੱਲੋਂ ਕਿਸੇ ਨਾ ਕਿਸੇ ਤਰੀਕੇ ਦੇ ਨਾਲ Trap ਲਗਾਇਆ ਜਾਂਦਾ ਹੈ ਉਹਦੇ ਕੋਲ ਜਿਸ ਤਰ੍ਹਾਂ ਦੀ ਰਿਕਵਰੀ ਹੁੰਦੀ ਹੈ ਆਪਾਂ ਉਸ ਤਰ੍ਹਾਂ ਦਾ ਮੁਕਦਮਾ ਦਰਜ ਕਰੀਦਾ ਹੈ ਉਸ ਤੋਂ ਬਾਅਦ ਜਿਹੜੇ ਹੈਗਾ ਇਹਨਾਂ ਦੇ ਬੈਕਵਰਡ ਲਿੰਕੇਜਿਸ ਜਿਹੜੇ ਹੈਗੇ ਆ ਸਾਡਾ ਮੇਨ ਫੋਕਸ ਜਿਹੜਾ ਹੁੰਦਾ ਉਹਨਾਂ ਦੇ ਬੈਕਵਰਡ ਲਿੰਕੇਜਿਸ ਦੇ ਉੱਪਰ ਹੈ ਇਸ ਬੈਕਵਰਡ ਲਿੰਕ ਲਿੰਕੇਜਿਸ ਨੂੰ ਉਹ ਉਹਨਾਂ ਦੇ ਉਹਨਾਂ ਨੂੰ ਪਕੜਨ ਵਾਸਤੇ ਸਾਡੀ ਸੀਆਈ ਟੀਮ ਅਲੱਗ-ਅਲੱਗ ਸਪੈਸ਼ਲ ਬ੍ਰਾਂਚਸ ਟੀਮ ਤੇ ਸਾਡੀ ਅਲੱਗ ਜਿਹੜਾ ਨਾਰਕੋਟਿਕ ਸੈੱਲ ਬਣਾਇਆ ਉਹਨਾਂ ਤੇ ਕੰਮ ਕਰ ਰਹੇ ਹੈ ਤੇ ਇਹਦੇ ਉੱਪਰ ਵੀ ਜਿਹੜਾ ਹੈਗਾ ਤੁਰੰਤ ਆਪਾਂ ਨੂੰ ਜਿਹੜੇ ਹੈਗੇ ਉਹ ਰਿਜ਼ਲਟ ਜਰੂਰ ਮਿਲਣਗੇ ਸਰ ਇਹ ਗੱਲ ਸਾਹਮਣੇ ਆਈ ਕਿ ਜਿਹਨੂੰ ਸਪਲਾਈ ਦੇਣਾ ਆਇਆ ਸੀਗਾ ਉਹਨੇ ਖੁਦ ਖੰਜ਼ੂਮ ਕਰਨੀ ਸੀ ਕਿ ਅੱਗੇ ਕੋਈ ਸਪਲਾਈ ਕਰਦਾ ਸੀ ਤੇ ਮੈਂ ਜਿਸ ਤਰ੍ਹਾਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਜਿਹੜਾ ਲਾਢੀ ਨਾਮ ਦਾ ਵਿਅਕਤੀ ਹੈ ਇਹ ਬੰਦਾ ਅਮਰਜੀਤ ਦੇ ਕੋਲੋਂ ਲੈ ਕੇ ਫਰਦਰ ਏਰੀਏ ਦੇ ਵਿੱਚ ਜਿਹੜੀ ਸੀਗੀ ਸਪਲਾਈ ਕਰਦਾ ਸੀਗਾ ਬਿਲਕੁਲ